ਜਦੋਂ ਦਾ ਟਰੰਪ ਨੇ ਵਪਾਰ ਯੁੱਧ ਸ਼ੁਰੂ ਕੀਤਾ ਹੈ, ਉਦੋਂ ਦਾ ਅਮਰੀਕਨ ਕਾਰਾਂ ਤੇ ਵਰਸਸ ਕੈਨੇਡਾ ਕਾਰਾਂ ਜਿਹੜੀਆਂ, ਉਹ ਵੀ ਇੱਕ ਮੁੱਦਾ ਬਣ ਗਿਆ। ਪੀਅਰ ਪੋਲੀਐਵ ਦੀ ਗੱਲ ਕਰ ਲਓ, ਜਗਮੀਤ ਸਿੰਘ ਹੋਰਾਂ ਦੀ ਗੱਲ ਕਰ ਲਓ, ਇਹ ਵੋਟਰਸ ਨੂੰ ਇਹ ਕਹਿੰਦੇ ਨਜ਼ਰ ਆ ਰਹੇ ਨੇ ਕਿ ਕੈਨੇਡੀਅਨ ਮੇਡ ਕਾਰਾਂ ਤੇ ਜੀਐਸਟੀ ਨਹੀਂ ਲੱਗਣੀ ਚਾਹੀਦੀ, ਤਾਂ ਕਿ ਲੋਕਾਂ ਨੂੰ ਉਤਸ਼ਾਹਿਤ ਕੀਤਾ ਜਾਵੇ ਕਿ ਇੱਥੇ ਵਾਲੀਆਂ ਗੱਡੀਆਂ ਖਰੀਦੋ। ਭਾਵੇਂ ਉਹ ਜਰਮਨ ਮੇਡ ਕਾਰਾਂ ਨੇ, ਪਰ ਉਹ ਅਸੈਂਬਲ ਇੱਥੇ ਕੀਤੀਆਂ ਜਾਣ ਕਰਕੇ ਉਹਨਾਂ ਨੂੰ ਕੈਨੇਡੀਅਨ ਕਿਹਾ ਗਿਆ। ਥੋੜ੍ਹੀਆਂ ਕਾਰਾਂ ਦੀ ਲਿਸਟ ਵੀ ਜਾਰੀ ਕੀਤੀ ਗਈ ਹੈ, ਰੈਵ ਫੋਰ ਹੋ ਗਈ, ਹੋਂਡਾ ਸਿਵਿਕ ਹੋ ਗਈ, ਸੀ ਆਰ ਵੀ ਹੋ ਗਈ, ਕੈਰਾਵੈਨ ਹੋ ਗਈ।
ਜੀ।
ਇਦਾਂ ਦੇ ਹਾਲਾਤਾਂ ਤੋਂ ਬਾਅਦ, ਲੀਡਰਸ ਦੇ ਇਦਾਂ ਕਹਿਣ ਤੋਂ ਬਾਅਦ, ਤੁਹਾਨੂੰ ਲੱਗਦਾ ਕਿ ਅਮਰੀਕਨ ਕੰਪਨੀਆਂ ਜਿਹੜੀਆਂ ਕਾਰਾਂ ਬਣਾਉਣ ਵਾਲੀਆਂ ਹੁਣ ਕੈਨੇਡਾ ਛੱਡ ਜਾਣਗੀਆਂ?
ਦੇਖੋ, ਡੋਨਲਡ ਟਰੰਪ ਵਾਰ-ਵਾਰ ਵਾਰ-ਵਾਰ ਸਵਲੀਨ ਨੇ ਕਹਿ ਚੁੱਕੇ ਨੇ, "We don't need their oil", ਸਾਨੂੰ ਕੈਨੇਡਾ ਦੇ ਤੇਲ ਦੀ ਲੋੜ ਨਹੀਂ, "We don't need their gas, we don't need their cars", ਅਸੀਂ ਆਪ ਆਪ ਪੈਦਾ ਕਰ ਸਕਦੇ ਹਾਂ, ਹੋਰ ਡਰਿਲ ਕਰੋ, ਹੋਰ ਤੇਲ ਕੱਢੋ, ਹੋਰ ਗੈਸ ਪ੍ਰੋਡਿਊਸ ਕਰੋ ਤੇ ਆਪ ਖੁਦ ਕਾਰਾਂ ਬਣਾਈਏ, ਅਸੀਂ ਕੈਨੇਡਾ ਤੋਂ ਕਾਰਾਂ ਕਿਉਂ ਲਈਏ? ਹਾਲਾਂਕਿ ਜਿਹੜੀਆਂ ਵੱਡੇ ਜਿਹੜੇ ਪਲੇਅਰ ਨੇ, ਉਹ ਹੈ ਤੇ ਅਮਰੀਕਨ ਹੀ ਨੇ, ਚਾਹੇ ਪਲਾਂਟ ਉਹਨਾਂ ਨੇ ਇੱਧਰ ਲਾਏ ਹੋਏ ਨੇ। ਜਿਹੜੇ ਹੋਰਨਾਂ ਦੇਸ਼ਾਂ ਦੇ ਪਲਾਂਟ ਕੈਨੇਡਾ ਵਿੱਚ ਲੱਗੇ ਹੋਏ ਨੇ ਕੰਪਨੀਆਂ ਦੇ, ਉਹ ਤੇ ਗੱਲ ਹੀ ਵੱਖਰੀ ਹੈ, ਚਾਹੇ ਉਹ ਜਾਪਾਨੀ ਹੋਵੇ, ਚਾਹੇ ਜਰਮਨ ਹੋਣ, ਚਾਹੇ ਕੋਈ ਹੋਰ ਯੂਰਪੀਅਨ ਹੋਵੇ। ਸੋ ਜਿੱਥੇ ਤੱਕ ਅਮਰੀਕਨਾਂ ਦੀ ਗੱਲ ਹੈ, ਜੀਐਮ, ਫੋਰਡ ਤੇ ਕ੍ਰਾਈਸਲਰ ਜਿਹੜੇ ਨੇ, ਇਹ ਤੇ ਉਹਨਾਂ ਦੇ ਆਪਣੇ ਨੇ। ਸੋ ਕੀ ਇਹ ਅਮਰੀਕਨ ਹੋਣ ਦੇ ਨਾਤੇ ਉਹਨਾਂ ਤੇ ਦਬਾਅ ਇਹ ਵੀ ਪੈ ਰਿਹਾ ਕਿ ਤੁਸੀਂ ਇੱਧਰ ਲੈ ਆਓ ਚੱਕ ਕੇ ਤੇ ਉਹ ਜਾਣਗੇ? ਇਹਦਾ ਅਸਰ ਉਹਨਾਂ ਤੇ ਸਾਰਿਆਂ ਤੇ ਪੈ ਰਿਹਾ, ਪਰ ਜੇ ਕੈਨੇਡਾ ਦੀ ਮੰਤਰੀ ਦੀ ਗੱਲ ਮੰਨੀਏ ਤਾਂ ਉਹ ਕੈਨੇਡਾ ਵਿੱਚ ਰਹਿਣਗੇ। ਖੈਰ, ਵਿਸਥਾਰ ਜਿਹੜਾ ਸਾਂਝਾ ਕਰਦੇ ਹਾਂ ਜੀ। ਕੈਨੇਡਾ ਦੇ ਵਿੱਚ ਆਟੋ ਸੈਕਟਰ ਜਿਹੜਾ ਕੰਢੇ ਤੇ ਪਹੁੰਚਿਆ ਹੋਇਆ। ਡੋਨਲਡ ਟਰੰਪ ਨੇ ਬੜੀ ਬੜੀ ਜ਼ੋਰਦਾਰ ਤਰੀਕੇ ਦੇ ਨਾਲ ਪੱਚੀ ਪਰਸੈਂਟ ਡਿਊਟੀ ਜਿਹੜੀ ਸੀ ਉਹ ਕੈਨੇਡੀਅਨ ਮੇਡ ਕਾਰਾਂ ਤੇ ਲਾ ਦਿੱਤੀ ਸੀ, ਜਿਸ ਦੇ ਇਵਜ਼ ਵਜੋਂ ਕੈਨੇਡਾ ਨੇ ਵੀ ਅਮਰੀਕਨ ਮੇਡ ਕਾਰਾਂ ਤੇ ਪੱਚੀ ਪਰਸੈਂਟ ਡਿਊਟੀ ਲਾਉਣ ਦੀ ਗੱਲ ਕਰ ਦਿੱਤੀ ਸੀ। ਇਸੇ ਤਰ੍ਹਾਂ ਵਿੰਡਸਰ ਦੇ ਵਿੱਚ ਨਾ ਸਿਰਫ ਇਹ ਕੰਪਨੀਆਂ ਜਿਹੜੀਆਂ ਮੇਜਰ ਹੈਗੀਆਂ ਨੇ, ਹੋਰ ਕਈ ਪਾਰਟਸ ਕੰਪਨੀਆਂ ਹੈਗੀਆਂ ਨੇ ਜਿਹੜੇ ਵੱਡੇ ਵੱਡੇ ਪਾਰਟਸ ਇਹਨਾਂ ਨੂੰ ਸਪਲਾਈ ਕਰਦੀਆਂ ਨੇ। ਸਟੈਲੈਂਟਿਸ ਆਟੋ ਪਲਾਂਟ ਵਿੰਡਸਰ ਦੇ ਵਿੱਚ ਹੈ। ਉਹਨਾਂ ਨੇ ਦੋ ਵੀਕ, ਦੋ ਹਫ਼ਤਿਆਂ ਲਈ ਸੋਮਵਾਰ ਤੋਂ ਸ਼ਟ ਡਾਊਨ ਜਿਹੜਾ ਹੈ, ਦੋ ਹਫ਼ਤਿਆਂ ਲਈ ਕੰਪਨੀ ਨੂੰ ਰੋਕਣ ਦਾ ਜਿਹੜਾ ਐਲਾਨ ਕੀਤਾ ਹੋਇਆ ਕੰਮਕਾਜ। ਤੇ ਤੁਸੀਂ ਹੈਰਾਨ ਹੋਵੋਗੇ, ਤੁਸੀਂ ਸੋਚੋਗੇ ਕਿ ਸ਼ਾਇਦ ਕੋਈ ਛੋਟਾ ਪਲਾਂਟ ਹੈ। ਪੰਤਾਲੀ ਸੌ ਵਰਕਰ ਜਿਹੜੇ ਨੇ ਪਲਾਂਟ ਤੇ ਕੰਮ ਕਰਦੇ ਨੇ, ਪੰਤਾਲੀ ਸੌ ਤੋਂ ਜ਼ਿਆਦਾ ਨੇ, ਇੰਨੇ ਕੁ ਯੂਨੀਅਨ ਦੇ ਮੈਂਬਰ ਹੈਗੇ ਨੇ। ਟਰੰਪ ਉਹ ਉਹ ਆਪਣੀ ਗੱਲ ਤੇ ਕਾਇਮ ਨੇ ਕਿ ਮੈਨੂਫੈਕਚਰਿੰਗ ਸੈਕਟਰ ਜਿਹੜਾ ਆ ਉਹ ਮੈਕਸੀਕੋ ਤੋਂ ਤੇ ਕੈਨੇਡਾ ਤੋਂ ਯੂ ਐਸ ਏ ਦੇ ਵਿੱਚ ਆ ਜਾਵੇ, ਤੇ ਕੈਨੇਡੀਅਨ ਅਧਿਕਾਰੀ ਜਿਹੜੇ ਨੇ ਉਹ ਲੜਾਈ ਕਰ ਰਹੇ ਨੇ, ਫਾਈਟ ਕਰ ਰਹੇ ਨੇ ਕਿ ਲੰਬੇ ਸਮੇਂ ਦੀ ਕਮਿਟਮੈਂਟ ਜਿਹੜੀ ਹੈ ਇਹਨਾਂ ਆਟੋਮੇਕਰਾਂ ਤੋਂ ਲਈ ਜਾਵੇ ਤੇ ਇਹਨਾਂ ਤੋਂ ਪੁੱਛਿਆ ਜਾਵੇ ਕਿ ਤੁਸੀਂ ਕੈਨੇਡਾ ਵਿੱਚ ਰਹਿਣਾ ਹੈ ਤੇ ਫਿਰ ਤੁਹਾਡੇ ਨਾਲ ਗੱਲ ਕਰਦੇ ਹਾਂ। ਇੰਡਸਟਰੀ ਮਿਨਿਸਟਰ ਅਨੀਤਾ ਆਨੰਦ ਹੋਰੀ, ਉਹਨਾਂ ਨੇ ਗੱਲ ਇਹ ਕੀਤੀ ਹੈ ਕਿ ਯੂ ਐਸ ਆਟੋਮੇਕਰ ਜਿਹੜਿਆਂ ਦੇ ਪਲਾਂਟ ਕੈਨੇਡਾ ਵਿੱਚ ਹੈਗੇ ਨੇ, ਉਹਨਾਂ ਨਾਲ ਅਸੀਂ ਗੱਲਬਾਤ ਲਗਾਤਾਰ ਜਾਰੀ ਰੱਖੀ ਹੈ।
ਤੇ ਜਦੋਂ ਉਹਨਾਂ ਨੂੰ ਪੱਤਰਕਾਰਾਂ ਨੇ ਇਹ ਪੁੱਛਿਆ ਕਿ ਫੋਰਡ, ਜਨਰਲ ਮੋਟਰ ਵਗੈਰਾ ਜਿਹੜੇ ਨੇ, ਕੀ ਕੈਨੇਡਾ ਦੇ ਵਿੱਚ ਆਪਣੇ ਪਲਾਂਟ ਚੱਲਦੇ ਰੱਖਣਗੇ, ਤੇ ਉਹਨਾਂ ਨੇ ਕਿਹਾ, "Yes, they want to stay." ਉਹ ਰਹਿਣਾ ਚਾਹੁੰਦੇ ਨੇ ਕੈਨੇਡਾ ਦੇ ਵਿੱਚ। ਤੇ ਕੈਨੇਡਾ ਵਾਲੇ ਕੀ ਕਰ ਰਹੇ ਨੇ? ਕੈਨੇਡਾ ਵਾਲੇ ਕਹਿੰਦੇ ਨੇ ਕਿ ਅਸੀਂ ਇਸ ਇੰਡਸਟਰੀ ਲਈ ਤੇ ਕਾਮਿਆਂ ਲਈ ਸਪੋਰਟ ਜਿਹੜੀ ਹੈ, ਮਦਦ ਜਿਹੜੀ ਹੈ, ਉਹ ਦੇ ਰਹੇ ਹਾਂ। ਦੋ ਬਿਲੀਅਨ ਜਿਹੜਾ ਹੈ made in Canada auto industry ਦੇ ਵਾਸਤੇ ਜਿਹੜੀ ਮਦਦ ਹੈ, ਉਹ ਇਮੀਡੀਏਟ ਤੌਰ ਤੇ ਦਿੱਤੀ ਜਾ ਰਹੀ ਹੈ। ਪੱਚੀ ਫੀਸਦੀ ਅਸੀਂ ਉਹਨਾਂ ਤੇ ਪਹਿਲਾਂ ਹੀ ਲਾ ਦਿੱਤਾ ਹੈ ਤੇ ਨਾਲ ਦੀ ਜਿਹੜੀ ਵਰਕਰ ਵਾਸਤੇ ਸਪੋਰਟ ਜਿਹੜੀ ਆ, ਅਸੀਂ ਉਹ ਵੀ ਕਾਇਮ ਕਰ ਰਹੇ ਹਾਂ ਤਾਂ ਕਿ ਇਹਨਾਂ ਨੂੰ ਕਿਸੇ ਕਿਸਮ ਦੀ ਮੁਸ਼ਕਲ ਨਾ ਆਵੇ। ਸੋ ਇਹ ਜੋ ਸਿਸਟਮ ਹੈ ਨਾ ਜੀ ਕਿ ਉਹ ਸਾਨੂੰ ਲੱਗਦਾ ਹੈ ਕਿ ਉਹ ਪਲਾਂਟ ਚੁੱਕਣਗੇ ਤੇ ਇਸ ਤਰ੍ਹਾਂ ਮੂਵ ਹੋ ਜਾਣਗੇ, ਨਹੀਂ। ਡੋਨਲਡ ਟਰੰਪ ਤੇ ਹੁਣ ਨੇ ਰਾਸ਼ਟਰਪਤੀ ਹੈਗੇ ਨੇ, ਘੱਟੋ ਘੱਟ ਉਹ ਤੀਸਰੀ ਵਾਰੀ ਕਹਿੰਦੇ ਨੇ ਬਣ ਸਕਦੇ ਨੇ, ਪਰ ਉਹ ਤਾਂ ਅਮਰੀਕਨ ਅੱਜ ਜਿਨ੍ਹਾਂ ਦੇ ਬਣਿਆਂ ਨੂੰ ਅਜੇ ਦੋ ਮਹੀਨੇ ਹੋਏ ਨੇ, ਤਿੰਨ, ਤੇ ਅੱਜ ਜਿਹੜੇ ਉਹਨਾਂ ਦੇ ਖਿਲਾਫ ਮੁਜ਼ਾਹਰੇ ਹੋ ਰਹੇ ਨੇ, ਤੇ ਪਤਾ ਨਹੀਂ ਚਾਰ ਸਾਲ ਬਾਅਦ ਕੀ ਹਾਲਾਤ ਹੋਣੇ ਨੇ। ਸੋ ਇੰਨੇ ਅਰਲੀ ਜਿਹੜਾ ਕਹਿ ਦੇਣਾ ਕਿ ਕੋਈ ਕੋਈ ਇਸ ਤਰ੍ਹਾਂ ਦਾ ਹੈ ਨਹੀਂ ਕਿ ਕੋਈ ਬੋਰੀਆ ਬਿਸਤਰਾ ਬੰਨਿਆ ਤੇ ਚੁੱਕ ਕੇ ਟਰੰਕ ਪੈਕ ਕੀਤਾ ਤੇ ਨਿਕਲ ਜਾਣਗੇ ਇੱਥੋਂ।
ਜੀ ਬਿਲਕੁਲ।
ਇੱਕ ਬਕਾਇਦਾ ਸਪਲਾਈ ਚੇਨ ਮੈਨੇਜਮੈਂਟ ਬਣੀ ਹੋਈ ਹੈ। ਕੈਨੇਡਾ ਵਾਲਿਆਂ ਕੋਲ ਵੀ ਬੜਾ ਬੜਾ ਕੁਛ ਹੈ, ਆਪਣੀ ਉਹ ਯੂ ਐਸ ਏ ਨੂੰ ਬਹੁਤ ਕੁਝ ਸਪਲਾਈ ਕਰਦੇ ਨੇ। ਜੇ ਇਸ ਤਰ੍ਹਾਂ ਕਰਨ ਲੱਗਣਗੇ, ਫਿਰ ਕੈਨੇਡਾ ਵਾਲਿਆਂ ਨੇ ਜਿਹੜੇ ਨੇ ਚੀਨ ਤੇ ਸੌ ਪਰਸੈਂਟ ਡਿਊਟੀ ਲਾਈ ਸੀ ਅਮਰੀਕਾ ਦੇ ਕਹਿਣ ਤੇ ਇਲੈਕਟ੍ਰਿਕ ਗੱਡੀਆਂ ਤੇ, ਇਹ ਵੀ ਫਿਰ ਵਾਪਸ ਲੈਣਗੇ, ਕੁਝ ਹੋਰ ਕੰਮ ਕਰਨਗੇ ਇਸ ਤਰ੍ਹਾਂ ਦਾ। ਸੋ ਬਹੁਤ ਆਪਸ਼ਨਸ ਨੇ। ਜਾਪਾਨ ਵਾਲੇ ਭੱਜਣਗੇ, ਕੋਰੀਆ ਵਾਲੇ ਭੱਜਣਗੇ ਕੈਨੇਡਾ ਵਿੱਚ। ਸੋ ਬਹੁਤ ਕੁਝ ਹੋ ਸਕਦਾ ਹੈ। ਇਹ ਇੰਨੀ ਛੇਤੀ ਉਹਨਾਂ ਦੇ ਜਾਣ ਦੀ ਸੰਭਾਵਨਾ ਨਹੀਂ ਹੈ, ਲੇਕਿਨ ਝਟਕਾ ਲੱਗਾ, ਇਹ ਗੱਲ ਮੰਨਣ ਵਾਲੀ ਹੈ ਕਿ ਉਹ ਹਿੱਲੇ ਨੇ ਥੋੜਾ ਜਿਹਾ ਇਸ ਵੇਲੇ।